ਲਓ ਜੀ, ਵੀਰ ਨੇ ਨਵਾਂ ਜੁਗਾੜ ਲਾਇਆ ਵਾ ਲਫਾਫੇ ਪੈਕ ਕਰਨ ਦਾ। ਸੁੱਚ ਲੱਗਾ ਵਾ, ਇੱਕ ਉਧਰ ਲੱਗਾ ਵਾ। ਨਹੀਂ, ਇਹ ਜੁਗਾੜ ਕਿੱਥੋਂ ਵੇਖਿਆ ਜੇ?
ਇਹ ਸਰ, ਇੱਕ ਮਸ਼ੀਨ ਆਉਂਦੀ, ਉਹਨੂੰ ਬਸ ਇੰਜ ਕਰਕੇ ਦੱਬਣਾ।
ਅੱਛਾ, ਤੇ ਉਹਦੇ ਲਈ ਵੇਖ ਕੇ ਤੁਸੀਂ ਏਦਾਂ ਬਣਾਤਾ?
ਨਹੀਂ, ਇਹ ਆ ਜਾਂਦਾ ਰੈਡੀਮੇਡ।
ਹਾਂ, ਬੜੀ ਗੱਲ ਆ ਕਿ।
ਆਹ ਵੇਖਿਓ, ਆਹ ਲਫਾਫਾ ਪੈਕ ਕਰਕੇ ਦਿਖਾਉਣ ਲੱਗੇ ਭਾਜੀ।
ਹੁਣ ਤੁਹਾਨੂੰ ਵੀਰ ਜੀ ਲਫਾਫਾ ਪੈਕ ਕਰਕੇ ਵਿਖਾਉਣਗੇ। ਮੂੰਹ ਲਿਆ ਦਈਏ ਤੁਹਾਡਾ ਕਿ ਰਹਿਣ ਦਈਏ?
ਨਹੀਂ, ਨਹੀਂ।
ਐ ਰਾਣੇ ਭਾ।
ਨਾ ਕਰੋ।
ਕੋਈ ਗੱਲ ਨਹੀਂ ਯਾਰ, ਕਿਹੜੀ ਗੱਲ ਆ।
ਚਲੋ ਜੀ, ਆਂਹਦੇ ਕੋਈ ਗੱਲ ਨਹੀਂ ਆ।
ਆਹ ਵੇਖੋ ਜੀ, ਆਹ ਵੇਖੋ, ਕਾਢਾਂ ਵੇਖੋ ਜੀ।
ਬਸ ਹੋ ਗਿਆ। ਧੂੰਆਂ ਪੂਰਾ ਕੱਢਦਾ ਹੈ।
ਗਰਮ ਆ ਤੇ ਪੂਰਾ।
ਪੂਰਾ ਕੰਮ ਘੈਂਟ ਆ।
ਅੱਗ ਬਹੁਤ ਹੈ ਕਹਿੰਦਾ ਇਹਦੇ।
ਅੱਗ ਬਹੁਤ ਹੈ। ਉਹਦੇ ਰਾਣੇ ਭਾ।
ਅੱਗ ਹੋਊ, ਫੇਰ ਹੀ ਜੁੜਨਾ ਇਹਨੇ।
ਆਹੋ। ਇਹਨੂੰ ਬਾਏ ਕਰਨ ਲਈ ਤੁਸੀਂ ਸੰਪਰਕ ਕਰ ਸਕਦੇ ਜੇ ਜੀਓ ਵਾਲਾ।